ਉਦੋਂ 2010 ਦੇ ਵਿੱਚ ਉਹ ਟਾਹਲੀਆਂ ਕੋਲੋਂ ਖੁਰਿਆ ਸੀ, ਉਦੋਂ ਆਪਣਾ ਲੈ ਗਈ ਸੀ ਅੱਧਾ ਕਿੱਲਾ।
ਹੂੰ ਹੂੰ ਹੂੰ
ਉਦੋਂ ਵੀ ਇਸ ਲੋਟ ਤੁਰਤ ਪੈਰੀ ਬਰਾਬਰ ਬੰਨਾ ਪਾਇਆ ਸੀ 2010 ਚ, ਇੱਧਰ ਟੁੱਟ ਗਈ ਸੀ।
ਅੱਛਾ।
ਜਦੋਂ ਇੱਧਰ ਟੁੱਟ ਗਈ, ਮੁੜ ਕੇ ਗੇੜਾ ਪੈਣ ਲੱਗ ਗਿਆ। ਦੋ ਤਿੰਨ ਕਿੱਕਰਾਂ ਖੜੀਆਂ, ਜਦੋਂ ਕਿੱਕਰਾਂ ਡਿੱਗ ਪਈਆਂ, ਕਿੱਕਰਾਂ ਦੇ ਥੱਲੋਂ ਦੀ ਘੋਰਾ ਪਾ ਕੇ ਵੱਢੀ ਤੁਰੀ ਹੈ, ਵੱਢੀ ਤੁਰੀ ਹੈ। ਫਿਰ ਨਾਲ ਦੀ ਨਾਲ ਉੱਥੋਂ ਨਰਮਾ ਹੁੰਦਾ ਸੀ ਉਦੋਂ, ਝੋਨਾ ਨਹੀਂ ਸੀ, ਨਾਲ ਦੀ ਨਾਲ ਲਾ ਕੇ ਜੇਸੀਬੀ ਟਰੈਕਟਰ ਨਾਲ ਦੀ ਨਾਲ ਡਬਲ ਬੰਨਾ ਕਰਤਾ ਸੀ, ਮੈਂ ਆਹ ਕਰਿਆ।
ਹੂੰ, ਠੀਕ। ਨਾ ਇੱਕ ਚੀਜ਼ ਹੋਰ ਆ ਬਾਈ ਜੀ, ਵੀ ਮੈਨੂੰ ਇਹ ਲੱਗਦਾ ਤੁਹਾਡੀਆਂ ਗੱਲਾਂ ਬਾਤਾਂ ਤੋਂ ਵੀ ਨਾਲੀ ਜਦੋਂ ਆਉਂਦੀ ਹੈ ਰੋੜਕੀ ਨੂੰ ਤਾਂ ਉਹਦੀ ਲਪੇਟ ਚ ਲੈਂਦੀ ਲੈਂਦੀ ਹੈ।
ਹਾਂ। ਹਾਂ, ਉਹਦੀ ਲੈਂਦੀ ਹੈ।
ਹਰ ਵਾਰੀ ਜਿੰਨੇ ਵਾਰੀ ਵੀ ਆਈ ਹੈ।
ਜਿੰਨੇ ਵਾਰੀ ਆਈ ਓਨੇ ਵਾਰੀ ਇਹਦਾ ਪੱਥਰ ਲੱਗ ਜੇ ਫੇਰ ਹੀ ਪ੍ਰਬੰਧ ਆਊ, ਤਾਂ ਕੀ ਪ੍ਰਬੰਧ ਆ।
ਹੂੰ
ਜਾਂ ਜਿਵੇਂ ਵਿਹਲੀ ਹੁੰਦੀ ਉਦੋਂ ਕੋਪਰਿਆਂ ਨਾਲ ਲਾ ਕੇ ਡੂੰਘੀ ਹੋ ਕੇ ਨਾਲ ਮਿੱਟੀ ਡਿੱਗੇ, ਜਿੱਥੇ ਕਿਤੇ ਕੋਈ ਆਂਟ ਊਟਾਂ ਜਿਹੀਆਂ ਹੈਗੀਆਂ।
ਹੂੰ
ਇੱਕ ਗੱਲ ਹੋਰ ਆ ਜੀ, ਜਿਹੜਾ ਸਾਡਾ ਬੰਨਾ ਨਾ, ਬੰਨਾ ਸਾਡਾ ਲੰਮਾ ਬਹੁਤ ਹੋ ਗਿਆ, ਲੈ ਕੇ sardulgarh ਤੋਂ ਰੰਗੇ ਦੇ ਕਰਵਾ ਗਿਆ।
ਹਾਂਜੀ ਹਾਂਜੀ। ਹਾਂ।
ਉਧਰ ਤਿੰਨ ਪਿੰਡ ਆ ਗਏ ਉਹਨੇ ਥਾਂ 'ਚ, ਅਸੀਂ ਇਕੱਲਾ ਪਿੰਡ ਆ ਗਿਆ ਜੀ।
ਹੂੰ। ਠੀਕ। ਆ ਉਹਨਾਂ ਬੰਨਾ ਸਾਂਭਣਾ ਪੈਂਦਾ ਹੈ।
ਹਾਂ, ਸਾਹਮਣਾ ਬੰਦਾ ਬੜਾ ਸਾਨੂੰ ਬੰਨਾ ਦੇ ਜ਼ਿਆਦਾ ਹੋਇਆ ਦਿੱਕਤ।
7 ਕਿਲੋਮੀਟਰ।
ਹੂੰ।
ਬੰਨਾ ਸਾਡਾ ਬੜਾ ਲੰਮਾ ਆ ਗਿਆ, 7-8 ਕਿਲੋਮੀਟਰ ਆ ਗਿਆ।
ਠੀਕ ਆ, ਬਿਲਕੁਲ ਦਰਸ਼ਕੋ, ਕਿਤੇ ਨਾ ਕਿਤੇ ਇਹਨਾਂ ਦੀ ਇਹ ਗੱਲ ਵੀ ਜਾਇਜ਼ ਹੈ ਵੀ ਜਿਹੜਾ ਬੰਨ ਆ ਨਾ, ਉਹ ਦੂਜੇ ਸਾਈਡ ਆਪਾਂ ਦੇਖੀਏ ਪਾਰ ਪਾਰ ਵਾਲੇ ਪਾਸੇ ਤਾਂ ਉੱਥੇ ਤਿੰਨ ਚਾਰ ਪਿੰਡ ਆ ਗਏ, ਇਧਰਲੇ ਪਾਸੇ ਕੱਲਾ ਪਿੰਡ ਹੈ ਤੇ ਕੱਲੇ ਪਿੰਡ ਨੂੰ ਇਹ ਲਾ ਲਓ ਵੀ 4-5 ਕਿਲੋਮੀਟਰ, 6 ਕਿਲੋਮੀਟਰ ਦਾ ਬੰਨ ਲੰਮਾ ਜਿਹੜਾ, ਉਹਦੀ ਸਾਂਭ ਸੰਭਾਲ ਹੈ ਜਿਹੜੀ ਕਰਨੀ ਪੈਂਦੀ ਹੈ, ਜਿਹਦੇ ਕਰਕੇ ਉਨੀ ਮਜ਼ਬੂਤੀ ਹੈ ਜਿਹੜੀ ਹੋ ਨਹੀਂ ਪਾਉਂਦੀ ਤਾਂ ਕਿਤੇ ਨਾ ਕਿਤੇ ਜਿਹੜਾ ਬੰਨ ਹੈ ਉਹ ਟੁੱਟ ਜਾਂਦਾ ਤੇ ਫਸਲਾਂ ਦਾ ਜਿਹੜਾ ਵੱਡਾ ਨੁਕਸਾਨ ਹੈ ਉਹ ਕਰਦਾ ਹੈ।